ਸੋਨੂ ਜੀ, ਇੱਕ ਬਹੁਤ ਵੱਡਾ ਰਾਜ ਅ, ਰਾਜਪੁਰੇ ਧਾਰਮਿਕ ਪ੍ਰੋਗਰਾਮ ਕਰਨ ਜਾ ਰਹੇ ਹੋ, ਕਿਆ ਹੈ ਪ੍ਰੋਗਰਾਮ?
ਮੋਰ ਮੁਕਟ ਕਟਿ ਕਾਚਨੀ, ਕਰ ਮੁਰਲੀ ਉਰ ਮਾਦ, ਯਹੀ ਮਾਣਿਕ ਮੇਰੇ ਮਨ ਬਸੋ ਸਦਾ ਬਿਹਾਰੀ ਲਾਲ। ਸਾਡੇ ਇੱਥੇ ਰਾਜਪੁਰੇ ਦੇ ਵਿੱਚ ਪਹਿਲੀ ਵਾਰੀ ਨਹੀਂ, ਪਹਿਲੇ ਵੀ ਪ੍ਰੋਗਰਾਮ ਹੋਏ ਹੈ ਅਤੇ ਹੁਣ ਵੀ ਸਾਡਾ ਜਿਹੜਾ ਮੰਡਲ ਹੈਗਾ ਸ਼੍ਰੀ ਬਾਂਕੇ ਬਿਹਾਰੀ ਸੇਵਾ ਮੰਡਲ, ਉਹਦੇ ਵੱਲੋਂ ਕੱਲ੍ਹ ਸ਼ਾਮ ਨੂੰ ਚਿੱਤਰ ਵਚਿੱਤਰ ਜੀ ਵੱਲੋਂ ਸ਼੍ਰੀ ਬਾਂਕੇ ਬਿਹਾਰੀ ਜੀ ਦਾ ਗੁਣਗਾਨ ਕੀਤਾ ਜਾਏਗਾ, ਭਗਵਾਨ ਦੀ ਮਹਿਮਾ ਗਾਈ ਜਾਏਗੀ ਅਤੇ ਉਹਦਾ ਕੱਲ੍ਹ ਪ੍ਰੋਗਰਾਮ ਜਿਹੜਾ ਹੈਗਾ ਸੈਵਨ ਓ ਕਲੋਕ ਇੱਥੇ ਰਾਈਟ ਟਾਈਮ ਸ਼ੁਰੂ ਹੋ ਜਾਏਗਾ ਅਤੇ ਬਾਕੀ ਜਿਹੜਾ ਐਂਡ ਟਾਈਮ ਉਹ ਤਾਂ ਭਗਵਾਨ ਦੀ ਮਰਜ਼ੀ ਨਾਲ ਹੈ। ਸੋ ਇਹ ਪ੍ਰੋਗਰਾਮ ਸਾਡੇ ਸ਼ਹਿਰ 'ਚ ਹੋਣ ਜਾ ਰਿਹਾ ਅਤੇ ਮੈਂ ਪਬਲਿਕ ਨੂੰ ਔਰ ਸਾਰੇ ਸਾਡੇ ਮੰਡਲ ਵੱਲੋਂ ਸਭ ਨੂੰ ਅਸੀਂ ਇਨਵੀਟੇਸ਼ਨ ਦਿੰਦੇ ਹਾਂ ਕਿ ਤੁਸੀਂ ਆਓ ਔਰ ਪ੍ਰਭੂ ਦੇ ਗੁਣਗਾਨ ਆਪਣੇ ਆ ਕੇ ਇੱਥੇ ਸੁਣੋ ਤੁਸੀਂ।
ਕਿੱਥੇ ਕਰਾਇਆ ਜਾ ਰਿਹਾ ਇਹ ਪ੍ਰੋਗਰਾਮ?
ਇਹ ਜੀ ਬਾਂਕੇ ਬਿਹਾਰੀ, ਸੌਰੀ, ਸਾਡੀ ਬੋਲਪੁਰੀ ਜਿਹੜਾ ਭਵਨ ਹੈਗਾ ਉਹਦੇ ਵਿੱਚ ਕਰਵਾਇਆ ਜਾ ਰਿਹਾ।
ਕਿੰਨੇ ਵਜੇ ਸ਼ੁਰੂ ਹੋਏਗਾ ਇਹ ਪ੍ਰੋਗਰਾਮ?
ਸੱਤ ਵਜੇ ਜੀ, ਕੱਲ੍ਹ ਸ਼ਾਮ ਨੂੰ, ਛੇ ਤਰੀਕ ਨੂੰ ਸ਼ਾਮ ਨੂੰ ਈਵਨਿੰਗ ਸੱਤ ਵਜੇ ਸ਼ੁਰੂ ਹੋਏਗਾ ਜੀ।
ਇਹ ਮੇਨ ਹਾਲ 'ਚ ਕੀਤਾ ਜਾਏਗਾ ਜਾਂ ਓਪਨ ਏਰੀਆ 'ਚ?
ਨਹੀਂ, ਬਾਹਰ ਓਪਨ ਏਰੀਆ 'ਚ ਕੀਤਾ ਜਾਏਗਾ ਜੀ।
ਕਿੰਨਾ ਕੁ ਗੈਦਰਿੰਗ ਹੋਣ ਦਾ ਆਸ਼ੰਕਾ ਹੈ ਇੱਥੇ?
ਗੈਦਰਿੰਗ ਦੇਖੋ ਜੀ, ਅਸੀਂ ਤਾਂ ਕਿਸੇ ਨੂੰ ਕੋਈ ਕੈਲਕੂਲੇਸ਼ਨ ਨਹੀਂ ਕਰ ਸਕਦੇ, ਜਿਹਨੇ ਆਉਣਾ ਉਹਨੂੰ ਕੋਈ ਰੋਕ ਨਹੀਂ ਸਕਦਾ, ਭਗਵਾਨ ਦੀ ਮਰਜ਼ੀ ਨਾਲ ਸਭ ਨੇ ਆਉਣਾ। ਸੋ ਚਾਹੇ ਦੋ ਹਜ਼ਾਰ ਬੰਦਾ ਹੋ ਜਾਏ, ਤਿੰਨ ਹਜ਼ਾਰ ਹੋ ਜਾਏ, ਜਿੰਨਾ ਹੋ ਜਾਏਗਾ ਉਰੇ ਅਸੀਂ ਇੰਤਜ਼ਾਮ ਕੀਤਾ ਪਿਆ ਹੈਗਾ।
ਤੇ ਪ੍ਰਸ਼ਾਸਨਿਕ ਕੋਈ ਕੋਈ ਮੁੱਖ ਮਹਿਮਾਨ ਵਗੈਰਾ ਕੋਈ ਆ ਰਿਹਾ ਇੱਥੇ?
ਦੇਖੋ, ਇੱਥੇ ਕੋਈ ਵੀ ਅਸੀਂ ਕੋਈ ਇਨਵੀਟੇਸ਼ਨ ਨਹੀਂ ਕਿਸੇ ਪੋਲੀਟੀਕਲ ਪਾਰਟੀ ਨੂੰ ਜਾਂ ਕਿਸੇ ਪੋਲੀਟੀਕਲ ਬੰਦੇ ਨੂੰ। ਇਹ ਤਾਂ ਇੱਕ ਧਾਰਮਿਕ ਪ੍ਰੋਗਰਾਮ ਹੈਗਾ, ਇਹ ਪਹਿਲੇ ਵੀ ਹੁੰਦਾ ਆਇਆ, ਹੁਣ ਵੀ ਹੋ ਰਿਹਾ। ਅਸੀਂ ਪਹਿਲੇ ਵੀ ਕੀਤੇ ਆ ਪ੍ਰੋਗਰਾਮ, ਪਹਿਲੇ ਅੰਦਰ ਹੁੰਦਾ ਸੀਗਾ ਮੰਦਿਰ ਦੇ ਵਿੱਚ, ਹੁਣ ਇੱਧਰ ਕਰ ਰਹੇ ਹਾਂ ਕਿਉਂਕਿ ਸਾਨੂੰ ਇਹ ਲੱਗਦਾ ਵੀ ਕਰਾਊਡ ਜ਼ਿਆਦਾ ਹੋ ਜਾਊਗਾ।
ਕੁਝ ਵਿਸਤਾਰ ਦੇ ਨਾਲ ਦੱਸਣਾ ਚਾਹੋਗੇ ਕਿ ਪ੍ਰੋਗਰਾਮ 'ਚ ਕਿੰਨੇ ਵਜੇ ਕਿਆ ਸ਼ੁਰੂ ਹੋਏਗਾ ਤੇ ਕਿੰਨੇ ਵਜੇ ਕਿਆ ਪ੍ਰੋਗਰਾਮ ਹੈ, ਲੰਗਰ ਵਗੈਰਾ ਕਿਆ ਹੈ ਇੱਥੇ?
ਦੇਖੋ ਦੇਖੋ, ਐਵੇਂ ਆ, ਜਿਹੜਾ ਸੱਤ ਵਜੇ ਸਟਾਰਟ ਹੋਏਗਾ ਉਹਦੇ ਵਿੱਚ ਪਹਿਲੇ ਜਿਹੜਾ ਵੀ ਦੋ ਤਿੰਨ ਘੰਟੇ ਦਾ ਪ੍ਰੋਗਰਾਮ ਹੈ ਮੇਨ, ਪਹਿਲੇ ਪ੍ਰਭੂ ਦਾ ਆਰਤੀ ਉਰਤੀ ਹੋਣੀ ਹੈ ਸ਼ਾਮ ਨੂੰ, ਪਹਿਲੇ ਗੁਣਗਾਨ ਹੋਏਗਾ, ਸਾਰਾ ਮਜ਼ਾ ਆਏਗਾ। ਜਿਨ੍ਹਾਂ ਨੂੰ ਜਿਹੜੇ ਆਉਣਗੇ ਸਭ ਨੂੰ ਪਤਾ ਜਿਹਨੇ ਆ ਕੇ ਦੇਖਣਾ ਅਤੇ ਰੱਬ ਦੀ ਕਿਰਪਾ ਇੰਨੀ ਕੁ ਹੈਗੀ ਹੈ ਬਾਂਕੇ ਬਿਹਾਰੀ ਦੀ ਕਿ ਸਾਡੇ ਸ਼ਹਿਰ ਦੇ ਵਿੱਚ ਜਦ ਵੀ ਕਿਤੇ ਅਸੀਂ ਕੋਈ ਵੀ ਸਾਡੇ ਮੰਡਲ ਵੱਲੋਂ ਪ੍ਰੋਗਰਾਮ ਕੀਤਾ ਜਾਏ, ਲੋਕ ਵੱਧ ਚੜ੍ਹ ਕੇ ਆ ਕੇ ਉਰੇ ਪ੍ਰੋਗਰਾਮ ਦਾ ਆਨੰਦ ਲੈਂਦੇ ਆ। ਔਰ ਇਹ ਪ੍ਰੋਗਰਾਮ ਹੈਗਾ ਜਿਹੜੇ ਲੋਕਾਂ ਨੇ ਆਨੰਦ ਲੈਣਾ। ਹੁਣ ਲੋਕ ਉਰੇ ਤੋਂ ਵਰਿੰਦਾਵਨ ਵੀ ਜਾਂਦੇ, ਤੁਸੀਂ ਸਮਝ ਲਓ ਵਰਿੰਦਾਵਨ ਇੱਥੇ ਆ ਰਿਹਾ, ਬਸ ਇੰਨਾ ਕੁ ਫਰਕ ਹੈ।
ਠੀਕ ਹੈ ਰਾਜਨ ਜੀ, ਕੁਝ ਦੱਸਣਾ ਚਾਹੋਗੇ ਪ੍ਰੋਗਰਾਮ ਬਾਰੇ? ਇਨਵੀਟੇਸ਼ਨ।
ਦੇਖੋ ਜੀ, ਸਾਰਿਆਂ ਨੂੰ ਪਤਾ ਹੀ ਹੈ ਰਾਜਪੁਰਾ ਮਿਨੀ ਵਰਿੰਦਾਵਨ ਹੈ ਔਰ ਰਾਜਪੁਰਾ ਦੇ ਬਹੁਤ ਸਾਰੀ ਸੰਗਤ ਵਰਿੰਦਾਵਨ ਵੀ ਜਾਂਦੀ ਹੈ ਔਰ ਬਾਂਕੇ ਬਿਹਾਰੀ ਜੀ, ਰਾਧਾ ਰਾਣੀ ਜੀ ਸਭ ਭਗਤ ਨੇ ਇੱਥੇ। ਤਾਂ ਕੱਲ੍ਹ ਇਹ ਪ੍ਰੋਗਰਾਮ ਹੋਣ ਜਾ ਰਿਹਾ ਛੇ ਮਈ ਨੂੰ ਬਹਾਵਲਪੁਰ ਭਵਨ ਦੇ ਵਿੱਚ, ਰਾਜਪੁਰਾ ਦੇ ਵਿੱਚ, ਜਿਸ ਦੇ ਵਿੱਚ ਸਾਨੂੰ ਆਈਡੀਆ ਵੀ ਹੈਗਾ ਕਿ ਬਹੁਤ ਸਾਰੇ ਲੋਕ, ਬਹੁਤ ਸਾਰੀ ਸੰਗਤ ਇੱਥੇ ਆ ਰਹੀ ਹੈ। ਲੋਕਲ ਵੀ ਨਹੀਂ, ਪਟਿਆਲਾ ਤੋਂ, ਸਮਾਣਾ ਤੋਂ, ਨਾਭਾ ਤੋਂ ਬਹੁਤ ਸਾਰੀ ਸਾਨੂੰ ਕਾਲਸ ਵੀ ਆ ਰਹੀ ਹੈ, ਹੈ ਨਾ। ਐਂਡ ਇਹ ਪ੍ਰੋਗਰਾਮ ਜਿਹੜਾ ਹੈਗਾ ਸ਼ਾਮੀ ਸਾਢੇ ਛੇ ਸੱਤ ਵਜੇ ਦੇ ਆਸ-ਪਾਸ ਸ਼ੁਰੂ ਹੋ ਜਾਏਗਾ। ਐਂਡ ਇਸ ਦੇ ਵਿੱਚ ਅਸੀਂ ਪ੍ਰਸ਼ਾਸਨ ਦੀ, ਹੈ ਨਾ, ਇੱਕ ਮਦਦ ਜ਼ਰੂਰ ਲਿੱਤੀ ਹੈ ਕਿ ਟਰੈਫਿਕ ਵਾਸਤੇ ਜਾਂ ਕੰਟਰੋਲ ਵਾਸਤੇ ਬੈਰੀਕੇਟਿੰਗ ਵੀ ਕੀਤੀ ਗਈ ਹੈ ਔਰ ਬਸ ਸਾਡੇ ਵੱਲੋਂ ਕੋਸ਼ਿਸ਼ ਹੈ, ਬਾਕੀ ਤਾਂ ਪਰਮਾਤਮਾ ਹੈ ਔਰ ਲੋਕੀ ਆਉਣਗੇ, ਜ਼ਰੂਰ ਆਉਣਗੇ।
ਰਾਜਨ ਜੀ, ਬਹੁਤ ਵਧੀਆ ਪ੍ਰੋਗਰਾਮ ਕਰ ਰਹੇ ਹੋ। ਜਿੱਦਾਂ ਮਿਨੀ ਵਰਿੰਦਾਵਨ ਤੁਸੀਂ ਕਿਹਾ ਕਿ ਵੀ ਸੋਨੂ ਜੀ ਨੇ ਕਿਹਾ ਕਿ ਵੀ ਅਸੀਂ ਵਰਿੰਦਾਵਨ ਵੀ ਤਾਂ ਜਾਂਦੇ ਹਾਂ, ਜਦ ਸਾਡੇ ਸ਼ਹਿਰ 'ਚ ਵਰਿੰਦਾਵਨ ਬਣਨ ਜਾ ਰਿਹਾ ਤਾਂ ਲੋਕਾਂ ਨੂੰ ਆਉਣਾ ਚਾਹੀਦਾ, ਬਿਨਾਂ ਇਨਵੀਟੇਸ਼ਨ ਤੋਂ ਵੀ ਆਉਣਾ ਚਾਹੀਦਾ।
ਹੂੰ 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 ਹੂੰ
ਪਰ ਕੁਝ ਪ੍ਰੋਗਰਾਮਾਂ ਦੇ ਵਿੱਚ ਵੀ ਆਈ ਪੀ ਕਲਚਰ ਵੀ ਅਪਣਾਇਆ ਜਾਂਦਾ ਹੈ, ਕੁਝ ਲੋਕਾਂ ਨੂੰ ਵੀ ਆਈ ਪੀ ਪਾਸ ਦੇ ਦੇ ਦਿੱਤੇ ਜਾਂਦੇ ਹੈ। ਜਿੱਦਾਂ ਆਰਤੀ ਦਾ ਦੱਸਿਆ ਕਿ ਵੀ ਆਰਤੀ ਹੋਏਗੀ, ਕਿ ਉਹੀ ਲੋਕੀ ਆਰਤੀ ਕਰ ਪਾਉਣਗੇ ਜਿਨ੍ਹਾਂ ਕੋਲੋਂ ਪਾਸ ਹੋਏਗਾ।
ਹੂੰ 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 ਹੂੰ
ਆਪਣੇ ਪ੍ਰੋਗਰਾਮ 'ਚ ਇਹੋ ਜਿਹਾ ਕੁਛ ਹੈ?
ਦੇਖੋ ਜੀ, ਐਸਾ ਕੁਛ ਨਹੀਂ ਹੈ। ਇੱਥੇ ਸਾਰੇ ਵੀ ਆਈ ਪੀ ਨੇ, ਪਰਮਾਤਮਾ ਦੇ ਸਭ ਬੱਚੇ ਵੀ ਆਈ ਪੀ ਹੁੰਦੇ ਨੇ ਔਰ ਐਸਾ ਕੁਛ ਵੀ ਨਹੀਂ ਹੈ। ਨਾ ਹੀ ਅਸੀਂ ਇਹਦੇ ਵਿੱਚ ਕੋਈ ਪੋਲੀਟੀਕਲੀ ਕੁਛ ਕਰ ਰਹੇ ਹਾਂ ਔਰ ਨਾ ਹੀ ਐਸਾ ਕੁਛ ਹੈ। ਇਹਦੇ ਵਿੱਚ ਸੰਗਤ ਸਾਰੀ ਆਏਗੀ, ਸਾਰੇ ਮਿਲ ਜੁਲ ਕੇ ਭਜਨ ਕੀਰਤਨ ਕਰਨਗੇ ਔਰ ਚਿੱਤਰ ਵਚਿੱਤਰ ਜੀ ਰਸਿਕ ਸੰਤ ਨੇ, ਉਹਨਾਂ ਦਾ ਜੋ ਭਜਨ ਗਾਣਗੇ, ਸਭ ਆਨੰਦ ਲੈਣਗੇ ਔਰ ਇਹਦੇ ਵਿੱਚ ਐਸਾ ਕੁਛ ਵੀ ਨਹੀਂ ਹੈ।
ਅਰੁਣ ਜੀ, ਕੁਝ ਦੱਸਣਾ ਚਾਹੋਗੇ ਲੋਕਾਂ ਨੂੰ, ਇਨਵੀਟੇਸ਼ਨ ਕੁਝ ਖਾਸ?
ਹਾਂਜੀ, ਇਹ ਤੁਹਾਨੂੰ ਦੱਸਣਾ ਚਾਹਾਂਗੇ ਕਿ ਬਾਂਕੇ ਬਿਹਾਰੀ ਸੇਵਾ ਮੰਡਲ ਪਿਛਲੇ ਸਤਾਰਾਂ ਸਾਲਾਂ ਤੋਂ ਇੱਕ ਸਮਾਗਮ ਕਰਾਉਂਦਾ ਆ ਰਿਹਾ, ਜਿਹਦੇ ਵਿੱਚ ਸਾਡੇ ਬਾਈ ਸਾਹਿਬ ਸਭ ਮਿਲ ਕੇ ਕਰਾਉਂਦੇ। ਅਸੀਂ ਸਭੀ ਸਾਰੀ ਪੂਰੀ ਸੰਸਥਾ ਇੱਥੇ ਹੀ ਹੈ। ਇਸ ਵਿੱਚ ਇੱਕ ਵਿਸ਼ੇਸ਼ ਹੈ ਕਿ ਜਿਹੜੇ ਸਾਡੇ ਬਾਂਕੇ ਬਿਹਾਰੀ ਦਾ ਸਰੂਪ ਹੈ, ਜੋ ਉਹਨਾਂ ਦੀ ਛਵੀ ਹੈ, ਉਹ ਵਰਿੰਦਾਵਨ ਤੋਂ ਹੀ ਆ ਰਹੀ ਹੈ ਅਤੇ ਉਹਨਾਂ ਦੀ ਸੇਵਾ ਵੀ ਉਹਨਾਂ ਦੇ ਗੋਸਾਈ ਜੀ ਹੀ ਵਰਿੰਦਾਵਨ ਤੋਂ ਆ ਕੇ ਕਰਨ ਵਾਲੇ ਹੈ। ਉਹ ਬਹੁਤ ਆਕਰਸ਼ਣ ਦਾ ਕੇਂਦਰ ਹੋਣ ਵਾਲਾ ਹੈ ਅਤੇ ਸਭ ਨੂੰ ਬਹੁਤ ਆਨੰਦ ਆਏਗਾ। ਮਿੰਨੀ ਵਰਿੰਦਾਵਨ ਕਹਿੰਦੇ ਇਹਨੂੰ ਅਤੇ ਵਰਿੰਦਾਵਨ ਵਰਗਾ ਹੀ ਫੀਲ ਹੋਏਗਾ ਇੱਥੇ। ਸਭ ਨੂੰ ਬਹੁਤ ਬਹੁਤ ਨਿਮੰਤਰਣ ਹੈ, ਸ ਸਾਰੇ ਆਓ ਅਤੇ ਆਨੰਦ ਪਾਓ।
ਇੱਕ ਵਾਰ ਟਾਈਮ ਤੇ ਜਗ੍ਹਾ ਦੁਬਾਰਾ ਤੋਂ ਦਿਓ।
ਇਹ ਇਹ ਪੂਰੇ ਸੱਤ ਵਜੇ ਸ਼੍ਰੀ ਬਾਬਲਪੁਰ ਭਵਨ, ਰਾਜਪੁਰਾ ਟਾਊਨ ਵਿੱਚ ਇਹ ਉਤਸਵ ਹੋਣ ਜਾ ਰਿਹਾ ਹੈ। ਇਹ ਉਤਸਵ ਸਾਡੇ ਗੁਰੂ ਜੀ ਰਸਕਾ ਪਾਗਲ ਜੀ ਦੀ ਯਾਦ ਵਿੱਚ ਕਰਾਇਆ ਜਾ ਰਿਹਾ ਹੈ। ਇਸ ਉਤਸਵ ਦਾ ਨਾਮ ਹੀ ਇਸ ਉਤਸਵ ਦਾ ਨਾਮ ਹੈ ਗੁਰੂ ਦੇਵ ਕਿਰਪਾ ਰਸ ਮਹੋਤਸਵ। ਗੁਰੂ ਜੀ ਲਾਸਟ ਟਾਈਮ ਇੱਥੇ ਹੀ ਆਏ ਸੀ ਅੱਜ ਤੋਂ ਸੱਤ ਸਾਲ ਪਹਿਲਾਂ। ਉਹੀ ਆਨੰਦ ਅਸੀਂ ਦੁਬਾਰਾ ਪਾਉਣਾ ਚਾਹੁੰਦੇ ਹਾਂ। ਰਸਕਾ ਬਾਬਾ, ਰਸਕਾ ਪਾਗਲ ਬਾਬਾ ਦੇ ਨਾਮ 'ਤੇ ਸਭੀ ਜਾਣਦੇ ਹਾਂ। ਉਹੀ ਬਾਬਾ ਦੇ ਰੰਗਾਂ ਵਿੱਚ ਰੰਗਾਂਗੇ। ਉਹਨਾਂ ਦੇ ਸ਼ਿਸ਼ੇ ਹੈ ਚਿੱਤਰ ਵਿਚਿੱਤਰ, ਉਹੀ ਆਨੰਦ ਲੈਣ ਵਾਸਤੇ ਅਸੀਂ ਸਾਰੇ ਇਕੱਠੇ ਹੋ ਰਹੇ ਹਾਂ।
ਇੱਕ ਚੀਜ਼ ਸਾਰੇ ਮਾਂ-ਬਾਪ ਨੂੰ ਜ਼ਰੂਰ ਅਪੀਲ ਕਰਨਾ ਚਾਹਾਂਗੇ ਕਿ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜ਼ਰੂਰ ਆਇਆ ਕਰੋ, ਕਿਉਂਕਿ ਅੱਜ ਦੀ ਪੀੜ੍ਹੀ ਅਸੀਂ ਦੇਖਦੇ ਹਾਂ ਕਿ ਬੱਚੇ ਸਨਾਤਨ ਧਰਮ ਤੋਂ ਵਿਮੁਖ ਹੁੰਦੇ ਜਾ ਰਹੇ ਹੈ ਔਰ ਬੱਚਿਆਂ ਨੂੰ ਸਿਖਾਉਣਾ ਬੜਾ ਜ਼ਰੂਰੀ ਹੈ ਕਿ ਧਰਮ ਕਿਆ ਹੁੰਦਾ ਹੈ, ਕੀਰਤਨ ਕਿਆ ਹੁੰਦਾ ਹੈ, ਭਜਨ ਕਿਆ ਹੁੰਦਾ ਹੈ। ਬੱਚੇ ਬਹੁਤ ਜ਼ਿਆਦਾ ਇਸ ਧਰਮ ਤੋਂ ਵਿਮੁਖ ਹੋ ਰਹੇ ਹੈ, ਤਾਂ ਸਾਰੇ ਮਾਂ-ਬਾਪ ਨੂੰ ਬਹੁਤ ਹੱਥ ਜੋੜ ਕੇ ਸਨ ਸਾਡੇ ਸਾਰਿਆਂ ਵੱਲੋਂ, ਮੰਡਲ ਵੱਲੋਂ ਇੱਕ ਰਿਕੁਐਸਟ ਹੈ ਕਿ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਆਓ। ਇਹ ਨਾ ਸੋਚੋ ਕੱਲ੍ਹ ਉਹਦਾ ਪੇਪਰ ਹੈ, ਕਿਵੇਂ ਲੈ ਕੇ ਆਈਏ, ਜੇ ਕਿਸੇ ਫੰਕਸ਼ਨ 'ਤੇ ਜਾਣਾ ਹੋਏ ਤਾਂ ਕੀ ਕਰੋਗੇ, ਬੱਚੇ ਨੂੰ ਨਹੀਂ ਲੈ ਕੇ ਜਾਓਗੇ? ਲੈ ਕੇ ਜਾਓਗੇ, ਬਟ ਇਹ ਵੀ ਪਰਮਾਤਮਾ ਦਾ ਫੰਕਸ਼ਨ ਹੈ, ਤਾਂ ਬੱਚਿਆਂ ਨੂੰ ਧਰਮ ਬਾਰੇ ਗਿਆਨ ਜ਼ਰੂਰ ਹੋਣਾ ਚਾਹੀਦਾ। ਇਹੀ ਅਪੀਲ ਹੈ ਸਾਡੀ।